ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਬਲੌਗ 'ਚ। ਅੱਜ ਕੱਲ੍ਹ ਇੱਕ ਭੈਣ ਦਾ ਮੈਸੇਜ ਆਇਆ ਸੀਗਾ ਵੀ ਤਾਜੋਵਾਲ ਤਾਂ ਧੈਂਗੜਪੁਰ ਵਾਲੇ ਬੰਨ੍ਹ ਦੇ ਵੀ ਹਨਾ ਹਾਲਾਤ ਦਿਖਾ ਲਿਓ ਵੀ ਕਿੱਦਾਂ ਹੁਣ। ਤਾਂ ਆਪਾਂ ਇੱਥੇ ਆਏ ਸੀ, ਸੇਵਾ ਹਜੇ ਚੱਲੀ ਜਾਂਦੀ ਆ ਜੀ। ਉਧਰਲੇ ਪਾਸੇ ਮੈਂ ਤੁਹਾਨੂੰ ਦਿਖਾਲਦਾ। ਤਾਂ ਹੁਣ ਪਾਣੀ ਇੱਥੇ ਬਿਲਕੁਲ ਠੀਕ ਆ ਜੀ। ਤੇ ਦਰ- ਪਹਿਲਾਂ ਆਪਾਂ ਧੈਂਗੜਪੁਰ ਆਏ ਹੋ ਸੀਗੇ, ਤਾਂ ਪਾਣੀ ਇੱਧਰੋਂ ਠੀਕ ਆ, ਇੱਧਰੋਂ ਬਿਲਕੁਲ ਘਟ ਗਿਆ। ਦੇਖੋ ਮੈਂ ਤੁਹਾਨੂੰ ਦਿਖਾਲਦਾ ਵੀ ਦਰਖਤ ਕਿੱਡੇ ਕਿੱਡੇ ਆ ਕੇ ਪਏ ਆ। ਆਹ ਦੇ ਇਹ ਹੜ ਕੇ ਆਇਓ ਸਾਰੇ। ਤਾਂ ਪਾਣੀ ਹੁਣ ਦੂਸਰੇ ਪਾਸੇ ਵਾਢਾ ਲੱਗ ਗਿਆ। ਹਾਂ ਦੇ ਭਾਜੀ ਹੁਣੀ ਇੱਥੇ ਖੜੇ ਆ, ਦੱਸ ਰਹੇ ਸੀਗੇ ਸਾਨੂੰ, ਕਹਿੰਦੇ ਵੀ ਹੁਣ ਪਾਣੀ ਦੂਸਰੇ ਪਾਸੇ ਚੱਲ ਪਿਆ ਆ। ਪਾਣੀ ਅੱਜ ਵਧਿਆ ਹੈ ਭਾਜੀ?
ਹਾਂਜੀ ਹਾਂਜੀ।
ਪਾਣੀ ਅੱਜ ਵਧਿਆ ਆ ਜਿੱਦਾਂ, ਪਰ ਦੂਸਰੇ ਪਾਸੇ ਚੱਲਦਾ ਦਿਸਦਾ ਆ। ਪਾਣੀ ਉੱਧਰ ਨੂੰ ਕਾਫੀ ਵਧਿਆ ਆ। ਮੈਸੇਜ ਆਇਆ ਸੀ ਕੱਲ੍ਹ ਭੈਣ ਦਾ, ਕਹਿੰਦੇ ਸਾਨੂੰ ਵੀ ਉੱਧਰਲੇ ਹਾਲਾਤ ਵੀ ਦੱਸਿਓ। ਪਰਦੇਸਾਂ 'ਚ ਬੈਠਿਆਂ ਨੂੰ ਫਿਕਰ ਤਾਂ ਹੁੰਦਾ ਹੀ ਆ ਆਪੋ ਆਪਣੇ ਪਿੰਡਾਂ ਦਾ ਸਾਰਿਆਂ ਨੂੰ, ਤਾਂ ਕਰਕੇ ਇੱਧਰੋਂ ਬੰਨ੍ਹ ਬਿਲਕੁਲ ਸਹੀ ਆ ਹੁਣ, ਜਿੱਥੋਂ ਟੁੱਟਾ ਟੁੱਟਣ ਲੱਗਾ ਹੀ ਸੀਗਾ, ਟੁੱਟੇ ਗਿਆ ਸੀ, ਐਵੇਂ ਥੋੜ੍ਹਾ ਹੀ ਰਹਿ ਗਿਆ ਸੀਗਾ ਦੋ ਚਾਰ ਫੁੱਟ ਤੇ ਹੀ। ਤਾਂ ਇਹ ਤਾਂ ਹੁਣ ਸਹੀ ਆ। ਕੁਛ ਕੁ ਸੇਵਾਦਾਰ ਲੱਗੇ ਹੋ ਆ, ਮੈਂ ਤੁਹਾਨੂੰ ਉੱਧਰ ਹੀ ਆ ਕੇ ਦਿਖਾਲਦਾ ਆ। ਬੋਰੇ ਬੂਰੇ ਲਾ ਦਿੱਤੇ ਹੋ ਆ। ਬਾਕੀ ਇੱਧਰੋਂ ਹਾਲਾਤ ਹੁਣ ਸਹੀ ਆ, ਉੱਧਰੋਂ ਜਾ ਕੇ ਦੇਖਦੇ ਆ ਵੀ ਕਿੰਨੇ ਕੁ ਸੇਵਾਦਾਰ ਆ। ਆਹ ਤਾਂ ਧੈਂਗੜਪੁਰ ਦੇ ਹੀ ਹਾਲਾਤ ਆ ਜੀ। ਮੈਂ ਤਾਂ ਕਿਹਾ ਇੱਥੇ ਸੇਵਾਦਾਰ ਘੱਟ ਗਏ, ਨਹੀਂ ਮੈਨੂੰ ਕਿਸੇ ਨੇ ਦੱਸਿਆ ਵੀ ਇੱਥੋਂ ਦੋ ਤਿੰਨ ਕੁ ਸੌ ਫੁੱਟ ਅੱਗੇ ਆ, ਇੱਦਾਂ ਦਿਸਦਾ ਨਹੀਂ ਸੀਗਾ ਬੰਨ੍ਹ ਤੋਂ ਸਾਨੂੰ। ਤਾਂ ਉੱਥੇ ਕਹਿੰਦੇ ਖੋਰਾ ਲੱਗਾ ਆ ਵੀ ਉੱਧਰ ਆ ਸੇਵਾਦਾਰ ਲੱਗੇ ਹੋ ਕਾਫੀ। ਹਾਂ ਦੇ ਇੱਧਰ ਸੇਵਾਦਾਰ ਥੱਲੇ ਲੱਗੇ ਹੋ ਆ ਹਜੇ ਵੀ ਜਾਲ ਬੰਨਣ, ਉੱਧਰ ਆ ਸੇਵਾ ਹੁਣ ਚੱਲਦੀ। ਆਹ ਦੇਖੋ ਜਿਹੜੇ ਪਪੂਲਰ ਸੀਗੇ ਖੜੇ, ਜਿਨ੍ਹਾਂ ਕਰਕੇ ਉਹ ਵਾਢਾ ਲੱਗਦਾ ਸੀ, ਇਹ ਉੱਪਰੋਂ ਉੱਪਰੋਂ ਹੀ ਵਢਾ ਕੇ ਲੈ ਗਏ ਥੱਲੇ ਇਹਨਾਂ ਦੇ ਆਂਦੇ ਥੱਲੇ ਮੁੰਡੇ ਜਿਹਾ ਖੜੇ ਆ, ਉੱਪਰੋਂ ਹੀ ਵਢਾ ਲਏ ਜਿਨ੍ਹਾਂ ਦੇ ਹੋਊਗੇ ਵੀ ਕਿਤੇ ਪਾਣੀ ਦਾ ਜੇ ਖੋਰਾ ਜ਼ਿਆਦਾ ਲੱਗ ਗਿਆ ਤਾਂ ਹੋਰ ਨਾ ਇਹ ਖੁਰੇ ਹੀ ਜਾਣ। ਆਹ ਦੇ ਹੁਣ ਮੈਨੂੰ ਦਿਸੇ ਆ ਉੱਧਰ ਆ ਸੇਵਾਦਾਰ, ਇੱਥੋਂ ਨੇੜੇ ਹੀ ਆ, ਤਿੰਨ ਕੁ ਸੌ ਚਾਰ ਕੁ ਸੌ ਮੀਟਰ ਤੇ ਹੀ ਆ ਹੁਣ ਇਹ। ਉੱਥੋਂ ਕਹਿੰਦੇ ਪਾਣੀ ਸਿੱਧਾ ਹੀ ਵੱਜ ਰਿਹਾ ਆ। ਕਿਉਂ ਕੱਲ੍ਹ ਤੁਸੀਂ ਦੇਖਿਆ ਹੀ ਹੁਣ ਕੱਲ੍ਹ ਵਾਲੇ ਬਲੌਗ 'ਚ ਵੀ ਬੁਰਜ ਟਹਿਲਦਾਸ ਕਾਫੀ ਉੱਥੇ ਪਾਣੀ ਤੇਜ਼ ਚੱਲ ਰਿਹਾ ਸੀਗਾ। ਹਾਂ ਦੇ ਅੱਛਾ ਉੱਧਰੋਂ ਪਾਣੀ ਘੁੰਮਦਾ ਆ, ਠੀਕ ਆ, ਮੈਂ ਨੇੜੇ ਜਾ ਕੇ ਦਿਖਾਲਦਾ ਆ।
ਇੱਧਰੋਂ ਠੀਕ ਆ, ਇੱਧਰੋਂ ਹੁਣ ਛੱਡ ਗਿਆ ਆ ਆਪਣਾ ਆਹ ਸਾਈਡ, ਪਰਲੀ ਸਾਈਡ ਚੱਲਦਾ ਉੱਥੋਂ ਫਿਰ ਉਹਦੇ ਪਾਣੀ ਸਿੱਧਾ ਹੀ ਹੋ ਹੋ ਕੇ ਉੱਥੇ ਠੋਕਰ 'ਚ ਵੱਜ ਰਿਹਾ ਆ। ਮੈਂ ਦਿਖਾਲਦਾ ਤੁਹਾਨੂੰ ਉੱਧਰ ਲਿਆ ਕੇ, ਸਿੱਧਾ ਹੀ ਜਾਂਦਾ ਪਾਣੀ। ਤਿੰਨ ਕੁ ਸੌ ਫੁੱਟ ਤੋਂ ਇੱਧਰ ਹੋ ਜਾਂਦਾ, ਫਿਰ ਤਿੰਨ ਚਾਰ ਫੁੱਟ ਚਾਰ ਸੌ ਫੁੱਟ ਤੋਂ ਜਾ ਕੇ ਅੱਗੇ ਦੂਜੇ ਪਾਸੇ ਹੋ ਜਾਂਦਾ ਆ। ਆਹ ਆ ਜੀ ਇੱਧਰ ਨੇੜੇ ਹੀ ਤਿੰਨ ਸਾਢੇ ਕੁ ਤਿੰਨ ਸੌ ਮੀਟਰ ਤੇ ਇੱਦਾਂ ਆਹ ਦੇ ਇੱਧਰ ਆ। ਹੁਣ ਸੰਗਤਾਂ ਸੇਵਾ ਚੱਲ ਰਹੀ, ਇੱਧਰ ਲੰਗਰ ਚੱਲ ਰਿਹਾ ਹੈ ਨਾਲ ਦੀ ਨਾਲ। ਪਾਣੀ ਦਾ ਮੈਂ ਥੱਲੇ ਜਾ ਕੇ ਤੁਹਾਨੂੰ ਵਹਾਅ ਦਿਖਾਲਦਾ। ਇੱਥੇ ਤਾਂ ਟਰੈਕਟਰ ਟਰੂਟਰ ਥੱਲੇ ਬਾੜ ਲਏ ਨਹੀਂ। ਦੇਖੋ ਕੁਛ ਵੀ ਨਹੀਂ, ਤਿੰਨ ਸੌ ਮੀਟਰ ਮਸਾਂ ਹੀ ਹੋਣਾ ਆ। ਪਾਣੀ ਦੂਜੇ ਪਾਸੇ ਉੱਤਰ ਚੱਲਦਾ ਸੀ, ਇੱਧਰਲੇ ਪਾਸਿਓਂ ਇੱਧਰ ਆ ਗਿਆ ਆ। ਹਾਂ ਤੇ ਬਾਡਾ ਲਾਉਣ ਲੱਗਾ ਆ ਸੀ ਇੱਥੇ। ਇਹ ਧੈਂਗੜਪੁਰ ਦੇ ਹਾਲਾਤ ਆ ਜੀ, ਪਰ ਠੀਕ ਆ ਹੁਣ ਕਾਬੂ 'ਚ ਹੀ ਆ, ਐਡੀ ਨਹੀਂ ਗੱਲਬਾਤ। ਇੱਧਰੋਂ ਟਰੈਕਟਰ ਇੱਦਾਂ ਚਾੜੀ ਜਾਂਦੇ ਹੋਣੇ ਆ, ਮਿੱਟੀ ਲਾ ਲਾ ਕੇ ਦੂਜੇ ਪਾਸਿਓਂ ਉਤਾਰੀ ਜਾਂਦੇ ਆ। ਹਾਂ ਦੇ ਨਾਲ ਦੀ ਨਾਲ ਕਰੇਟ ਬਣਾ ਬਣਾ ਕੇ ਰੱਖੇ ਹੋਆ। ਹਾਂ ਦੇ ਪਾਣੀ ਦੇਖੋ ਇੱਥੋਂ ਸਿੱਧਾ ਹੀ ਆ ਰਿਹਾ ਇੱਥੇ ਨੂੰ, ਉੱਥੋਂ ਹੋ ਕੇ ਹਾਂ ਦੇ ਪਾਣੀ ਘੁੰਮਦਾ ਇੱਥੇ ਟੱਕਰ ਲਾਉਂਦਾ ਆ ਕੇ। ਉਹ ਅੱਗੇ ਮੈਂ ਤੁਹਾਨੂੰ ਦਿਖਾਲਦਾ, ਇਹ ਤਾਂ ਝੋਨੇ ਦੇ ਖੇਤ ਵਿੱਚੋਂ ਲੈ ਗਿਆ ਸਾਰੇ। ਮੈਂ ਤੁਹਾਨੂੰ ਕੋਲ ਜਾ ਕੇ ਦਿਖਾਲਦਾ ਉੱਧਰੋਂ। ਹਾਂ ਦੇ ਦੱਸਦੇ ਹੋਣੇ ਆ ਤੁਹਾਨੂੰ, ਜਿਹੜਾ ਵਿੱਚ ਝੋਨਾ ਲੱਗਾ ਹੁੰਦਾ ਦਰਿਆ ਦੇ, ਉਹ ਸਾਰਾ ਹੀ ਚੱਕਤਾ। ਆਹ ਦੇ ਇੱਥੇ ਟਰਾਲੀਆਂ ਲਿਆ ਲਿਆ ਕੇ ਮਿੱਟੀ ਦੀਆਂ ਸਿੱਟੀ ਜਾਂਦੇ ਆ। ਇੱਧਰ ਨੂੰ ਖੋਰਾ ਜਿਹਾ ਲੱਗਦਾ ਸੀ, ਦਰਖਤ ਵੱਢ ਵੱਢ ਕੇ ਹੁਣ ਕਰੇਟ ਭਰ ਰਹੇ ਆ। ਉਹ ਦੇ ਮੋਹਰੇ ਅੱਗੇ ਤੁਹਾਨੂੰ ਮੈਂ ਝੋਨਾ ਦਿਖਾਲਦਾ ਨਾਲ ਨਾਲ ਆਂਦੇ ਚੱਕਤਾ ਸਾਰਾ ਹੀ ਇੱਥੋਂ। ਪਰ ਠੀਕ ਹੈ, ਉੱਦਾਂ ਖਤਰੇ ਤੋਂ ਹੁਣ ਬਾਹਰ ਹੋਏ ਆ। ਪਾਣੀ ਇੱਧਰੋਂ ਨਾਲ ਨਾਲ ਚੱਲਦਾ ਕਰਕੇ ਨਾ ਚੱਕੀ ਜਾਂਦਾ ਆ। ਜਿੰਨੀ ਕੁ ਮਿੱਟੀ ਨਾਲ ਕੱਚੀ ਕੱਚੀ ਹੁੰਦੀ ਆ, ਫਿਰ ਖੋਰਾ ਹੀ ਲੱਗ ਰਿਹਾ ਉੱਪਰ ਨੂੰ। ਦਰਖਤ ਦਰੁਖਤ ਹਜੇ ਵੀ ਹੜ ਕੇ ਆਈ ਜਾਂਦੇ ਆ ਪਿੱਛੋਂ।
ਜੀ ਹਫ਼ਤਾ ਕੁ, ਹਾਂਜੀ, ਸ਼ੁੱਕਰਵਾਰ ਦੀ, ਸ਼ੁੱਕਰ
ਇਹ ਸ਼ੁੱਕਰਵਾਰ ਆ, ਇਹ ਸ਼ੁੱਕਰ ਸ਼ੁੱਕਰਵਾਰ ਦੀ ਗੱਲ ਹੈ।
ਹਾਂ, ਸ਼ੁੱਕਰਵਾਰ ਦੀ ਗੱਲ ਆ।
ਸ਼ੁੱਕਰ ਤੋਂ ਸ਼ੁਰੂ ਹੋਇਆ।
ਸ਼ੁੱਕਰਵਾਰ ਨੂੰ ਵਾਢਾ ਲੱਗਾ ਇਹ।
ਹਾਂਜੀ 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 ਸ਼ੁੱਕਰਵਾਰ ਨੂੰ ਵਾਢਾ ਲੱਗਿਆ।
ਆਓ ਮੈਂ ਕਿਹਾ ਉੱਧਰ ਤਾਂ ਅਸੀਂ ਆਉਂਦੇ ਰਹੇ ਹਾਂ ਸੇਵਾ ਨੂੰ, ਹੁਣ ਨਹੀਂ ਆ ਹੋਇਆ ਜਿੱਦਾਂ।
ਅੱਛਾ ਜੀ।
ਇਹ ਸਰ ਮਸਲਾ ਪਤਾ ਕੀ ਲੱਗੇ ਰਹੇ ਉਸ ਗ੍ਰੇਡ ਆ ਜੀ ਦੇਖਿਆ ਨਹੀਂ ਕਿ ਇੱਥੇ ਸੀਗਾ ਝਾੜ ਚੁੰਡਾ ਸਾਰਾ ਹੀ, ਝਾੜ ਚੁੰਡੇ ਵੜਦਾ ਆ ਗਿਆ।
ਹਾਂ, ਅੱਛਾ ਜੀ।
ਵੱਢਦਾ ਆ ਗਿਆ।
ਇਹ ਸੀਗਾ ਜੋ ਤਕਰੀਬਨ ਡੇਢ ਕਿੱਲਾ ਪਿਛਲੇ ਪਾਸੇ
ਆਓ ਮੈਂ ਉਹੀ ਦੇਖਿਆ।
ਜਾਣੀ ਕਿ ਇੱਥੋਂ।
ਹਾਂ, ਉਹ ਝੋਨਾ ਵੀ ਇਹਨੇ ਚੱਕਤਾ ਵਿੱਚ ਹੀ।
ਹਾਂਜੀ ਹਾਂਜੀ, ਝੋਨਾ ਤਾਂ ਉਹ ਪਰੇ ਮੋਹਰਲਾ ਚੁੱਕਿਆ ਜੀ।
ਉਹ
ਹਾਂ
ਉਹ ਪਹਿਲਾਂ ਜਾਣੀ ਕਿ ਉੱਥੇ ਦਰਖਤ ਦਾ ਖੜੇ ਸੀ, ਉਹ ਜਾਣੀ ਕਿ ਤੋਂ ਬਾਅਦ ਪਹਿਲਾਂ ਇੱਧਰ ਸੀ ਆ ਦੋ ਸੌ ਮੀਟਰ ਇੱਥੋਂ ਪੈਂਦਾ, ਜਾਣੀ ਕਿ ਸੌ ਮੀਟਰ ਪਿੱਛੇ ਜਾਣੀ ਕਿ ਨਾ।
ਹਾਂ, ਸੌ ਕੁ ਮੀਟਰ ਪਿੱਛੇ ਹੀ ਆ, ਮੈਂ ਦੇਖਿਆ ਸੌ ਤੋਂ, ਮੈਂ ਤਿੰਨ ਸੌ ਦਾ ਦੱਸਿਆ।
ਹਾਂ, ਸੌ ਮੀਟਰ। ਹਾਂ, ਉੱਦਾਂ ਦੋ ਸੌ ਮੀਟਰ ਇੱਥੇ ਤੋਂ ਕਵਰਿੰਗ ਹੁੰਦੀ ਆ।
ਅੱਛਾ।
ਤੇ ਜਿਹੜਾ ਸੌ ਕਿਲੋਮੀਟਰ ਤੇ ਪਹਿਲਾਂ ਉੱਥੋਂ ਠੋਕਰ ਤੇ ਪਾਣੀ ਵੱਜ ਕੇ ਫਿਰ ਇੱਧਰ ਨੂੰ ਆਉਣ ਲੱਗ ਪਿਆ ਇਹ।
ਹਾਂ, ਉਹ ਜਿਹੜਾ ਪਪੂਲਰਾਂ ਵਾਲੇ ਖੇਤ ਵੀ ਵੱਢਤਾ, ਉੱਥੇ ਪਹਿਲਾਂ ਵੱਜ ਵੱਜ ਕੇ ਖਾਰਾ ਲਾਉਂਦਾ ਸੀ।
ਹਾਂ, ਉੱਥੇ ਹਾਂ ਬ- ਉੱਥੇ ਵੱਜ ਵੱਜ ਕੇ ਆਉਂਦਾ ਸੀ। ਇਸ ਕਾਰਨ ਦੇ ਨਾਲ ਫਿਰ ਇੱਥੇ ਆ ਕੇ ਪਤਾ ਨਹੀਂ ਲੱਗਿਆ ਜਾਂ ਠੋਕਰ ਦੇ ਨਾਲ ਪਾਣੀ ਵੱਜ ਕੇ ਘੁੰਮ ਕੇ ਇੱਥੇ ਪੁੱਠੀ ਡੱਕ ਦਾ ਪਾਣੀ ਇੱਥੇ ਖਾਰ ਵੱਢੀ ਜਾਂਦਾ।
ਠੀਕ ਆ। ਅੱਛਾ, ਜਿੱਥੇ ਆ ਨਵੀਂ ਮਿੱਟੀ ਪਾਈ ਆ, ਸਾਰਾ ਹੀ ਆ ਗਿਆ ਸੀ ਇੱਧਰ ਨੂੰ।
ਹਾਂ, ਸਾਰੇ ਆ ਗਿਆ ਜੀ। ਉਹ ਜਿੱਥੇ ਮੋਹਰੇ ਦਰਖਤ ਖੜਾ ਨਾ ਜੀ, ਉਹ ਤੋਂ ਮੋਹਰੇ ਥੋੜਾ ਜਿਹਾ ਉੱਥੇ ਸੀ ਅੱਜ ਆਹ ਜਗ੍ਹਾ ਜਿਹੜੀ ਮਿੱਟੀ ਸੀ।
ਅੱਛਾ। ਹਾਂ, ਓਕੇ ਓਕੇ।
ਹੁਣ ਇਹ ਇਹਨੇ ਪੂਰਾ ਇੱਧਰ ਨੂੰ ਵੱਢ ਵੱਢ ਕੇ ਇੱਥੇ ਨੂੰ ਪੂਰਾ ਕਰਤਾ ਜੀ।
ਹਾਂ, ਅੱਛਾ, ਕਿੰਨੇ ਫੁੱਟ ਆ ਗਿਆ ਉਹ ਵਿੱਚ ਨੂੰ?
ਹਾਂ,
ਇਹ ਤਾਂ ਕਾਫੀ ਆ ਗਿਆ ਫਿਰ।
ਇੱਥੋਂ
ਫੁੱਟ ਦੀ ਗੱਲ ਸੁਣੋ ਤੇ ਸਿੱਧੀ ਸ- ਮੈਂ ਦੱਸਦਾ ਵੀ ਯਾਨੀ ਡੇਢ ਖੇਤ ਉੱਥੋਂ ਇੱਧਰ ਨੂੰ ਆਇਆ ਜੀ।
ਡੇਢ ਕਿੱਲਾ।
ਅੱਛਾ,
ਏਦਾਂ ਹਿਸਾਬ ਰੱਖ ਲਓ ਤੁਸੀਂ, ਢਾਈ ਸੌ ਕਰਮ ਰੱਖ ਲਓ, ਇੰਨੀ ਵਾਟ ਵੱਢ ਵੱਢ ਕਰਕੇ ਤਾਂ ਇੱਥੇ ਆਇਆ ਜੀ।
ਏਦਾਂ ਲੰਬਾ ਲੰਬਾ ਵੱਢ ਕੇ ਆਇਆ।
ਇੱਥੋਂ ਵਿੱਚ ਨੂੰ ਵੀ ਆਏ ਗਿਆ ਚਾਲੀ ਪੰਜਾਹ ਫੁੱਟ, ਫੇਰ ਤਾਂ ਦੇਖਿਆ ਹੀ ਨਹੀਂ ਹੈ ਨਾ ਕਿਸੇ ਨੇ।
ਹਾਂਜੀ ਹਾਂਜੀ, ਆ ਗਿਆ ਜੀ, ਵੱਧ ਆ ਗਿਆ ਜੀ, ਚਾਲੀ ਪੰਜਾਹ ਫੁੱਟ ਕਿਆ ਵੱਧ ਹੋ ਗਿਆ ਜੀ।
ਠੀਕ ਹੈ ਜੀ।
ਇਹ ਤਾਂ ਫਿਰ ਜਦੋਂ ਫਿਰ ਫਟਾਫਟ ਲੌਸਮੈਂਟ ਕੀਤੀ, ਫਟਾਫਟ ਇੱਥੇ ਆਏ।
ਬਾਕੀ ਇਹ ਸਾਡੇ ਮੌਜੂਦਾ ਲੰਬੜਦਾਰ ਆ ਜੀ, ਇਹ ਮਲਕਪੁਰ ਤੋਂ। ਠੀਕ, ਹਾਂਜੀ।
ਅੱਛਾ ਜੀ।
ਫਿਰ ਉਹ ਮਸ਼ੀਨ ਵਾਲਾ
ਹਾਂ,
ਇੱਕ ਮੈਨੂੰ ਦੱਸਿਓ, ਜਿੱਦਾਂ ਮਲਕਪੁਰ ਵੀ ਕੋਈ ਨੁਕਸਾਨ ਹੋਇਆ, ਉੱਥੇ ਵੀ ਟੁੱਟਾ ਆ?
ਮੁੰਡਾ ਬਾਬਾ ਜੀ ਸਰ,
ਇਹ ਮਲਕਪੁਰ ਹੀ ਹੈ
ਇਹ
ਮਲਕਪੁਰ ਹੀ ਹੈ ਜੀ।
ਜੀ।
ਮਲਕਪੁਰ ਚ ਪੈਂਦਾ,
ਹਾਂਜੀ, ਇਹ
ਹਾਂ ਜੀ।
ਉਹ ਧੈਂਗੜਪੁਰ ਚ ਆ।
ਮ- ਉਹ ਧੈਂਗੜਪੁਰ ਚ ਪੈਂਦਾ।
ਅੱਛਾ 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 ਅੱਛਾ, ਠੀਕ ਆ।
ਇਹ ਜਿਹੜੀ ਆ ਪੈਂਹਠ ਨੰਬਰ ਬੁਰਜੀ ਹੈ ਜੀ।
ਓਕੇ, ਆ ਮਲਕਪੁਰ ਦੀ ਆ।
ਹਾਂਜੀ ਹਾਂਜੀ, ਉਹ ਚੌਂਹਠ ਨੰਬਰ ਬੁਰਜੀ ਆ
ਆਹੋ, ਮੈਨੂੰ ਕਿਸੇ ਭੈਣ ਨੇ ਹਨਾ ਮੈਸੇਜ ਕੀਤਾ ਕੱਲ, ਮੈਂ ਤੁਹਾਨੂੰ ਦਿਖਾਲਦਾ ਆ, ਤਾਂ ਉਹ ਕਹਿੰਦੇ ਵੀ ਧੈਂਗੜਪੁਰ, ਮਲਕਪੁਰ ਤਾਂ ਤਾਜੋਵਾਲ ਦਾ ਵੀ ਸਾਨੂੰ ਦੱਸਿਓ ਹਨਾ।
ਜੀ।
ਮੈਂ ਕੱਲ ਬਲੌਗ ਉਧਰਲਾ ਪਾਇਆ ਸੀਗਾ ਬੁਰਜ ਟਹਿਲ ਸਿੰਘ ਦਾ, ਉੱਥੇ ਤਾਂ ਕਾਫੀ ਹੋਏ ਆ ਨੁਕਸਾਨ ਹਨਾ, ਤਾਂ ਮੈਨੂੰ ਲੱਗਾ ਮਲਕਪੁਰ ਕਿਤੇ ਅੱਗੇ ਹੋਣਾ ਆ ਜਿੱਦਾਂ
ਅੱਛਾ, ਠੀਕ ਹੈ, ਠੀਕ ਹੈ।
ਨਹੀਂ ਸਰ, ਆਹੀ ਹੈ ਜੀ।
ਹਨਾ। ਅੱਛਾ, ਇਹ ਮਲਕਪੁਰ ਚ
ਇਹ
ਅੱਠ
ਹੀ ਆ।
ਹਾਂ।
ਇਹ ਜਾਣੀ ਅਠਵੰਜਾ ਤਾਂ ਮੈਂ ਸਵਾਰ ਕੇ ਦੇਖਿਆ ਨਹੀਂ।
ਹੂੰ
ਠੀਕ ਆ,
ਅਠਾਹਠ, ਅਠੱਤਰ, ਅਠਾਸੀ,
ਹੂੰ
ਸਹੀ ਆ।
ਅਠਾਸੀ ਤੋਂ ਬਾਅਦ ਸਾਹ ਆ ਗਿਆ, ਅਠਾਨਵੇਂ ਵਿੱਚ ਫੇਰ ਆਇਆ ਜੀ।
ਹਾਂ,
ਨੜਿਨਵੇਂ ਸਾਡਾ ਬਚਾਅ ਹੋ ਗਿਆ।
ਸਹੀ ਆ।
ਉਹਦੇ ਬਾਅਦ ਸਾਡਾ ਵਾਰੀ ਉੱਨੀ ਜਾਈ ਦੀ, ਉਦੋਂ ਫਿਰ ਸਾਡਾ ਬਚਾਅ ਹੋ ਗਿਆ ਜੀ। ਆ ਕੁਦਰਤ ਹੁਣ ਪੱਚੀ ਜਾ ਕੇ ਸਾਡੇ ਤੋਤੇ ਬਲਾਤੇ ਹੀ ਵੜ ਗਏ। ਇਹ ਵੀ ਸੰਜੋਗ ਸਾਨੂੰ।
ਤੇਈ ਚ ਠੀਕ ਰਿਹਾ ਸੀ?
ਹਾਂਜੀ ਹਾਂਜੀ, ਬਾਈ ਤੇਈ ਸਭ ਠੀਕ ਰਿਹਾ ਜੀ।
ਤੇਈ 'ਚ ਤਾਂ ਥੱਲੇ ਨਾਲ ਪਾਣੀ ਚੱਲਦਾ ਤਾ ਵੈਸੇ, ਨੁਕਸਾਨ
ਅੱਛਾ ਜੀ,
ਨਹੀਂ, ਡਰ ਨਹੀਂ ਸੀ ਕੋਈ ਜੀ।
ਕੋਈ ਨੁਕਸਾਨ ਨਹੀਂ ਹੋਇਆ ਸੀਗਾ ਜੀ।
ਡਰ ਕੋਈ ਨਹੀਂ ਸੀ ਸਾਨੂੰ।
ਠੀਕ ਆ। ਅੱਛਾ, ਇਹੀ ਆ ਮਲਕਪੁਰ ਦਾ, ਠੀਕ ਆ।
ਹਾਂਜੀ, ਇਹ ਮਲਕਪੁਰ।
ਹਾਂਜੀ, ਮਲਕਪੁਰ ਦਾ ਹੈ।
ਮੈਂ ਉੱਥੇ ਤਾਜੋਵਾਲ ਪੁੱਛਣਾ ਸੀ, ਮੈਂ ਕਿਹਾ ਸ਼ਾਇਦ ਬਈ ਉਹ ਅੱਗੇ ਆ।
ਨਹੀਂ ਸਰ, ਇਹੀ ਮਲਕਪੁਰ ਜੀ।
ਠੀਕ ਆ, ਠੀਕ ਆ।
ਇਹਦੇ ਜਾਣ ਤੋਂ ਬਾਅਦ ਫਿਰ ਤਾਜੋਵਾਲ ਹੋਣਾ ਸਿੱਧਾ ਜੀ।
ਹਾਂ
ਹੁਣ ਜਿਹੜਾ ਇਹ ਤੋਂ ਪਿੱਛੇ ਜਿਹੜਾ ਜਿਹੜਾ ਚੱਲਦਾ ਹੈ ਸਿਸਟਮ, ਉਹ ਜਾਣੀ ਕਿ ਬੰਗਿਆਂ ਦੇ ਤੇ ਆਹ ਇਹ ਵਿਚਕਾਰ ਆ ਜੀ, ਜਾਣੀ ਕਿ ਔਲੀਆਪੁਰ ਦੇ ਤੇ ਕੰਗਣਿਆਂ ਦੇ ਵਿਚਕਾਰ ਆ, ਉੱਥੇ ਢਾਹ ਲੱਗੀ ਹੋਆ।
ਹਾਂਜੀ, ਓਕੇ,
ਉਹ ਦੂਰ ਆ ਬਹੁਤ।
ਸਹੀ ਆ। ਉਹ ਤਾਂ ਦੂਰ ਆ।
ਉਹ ਜਾਣੀ ਕਿ ਦੂਰ ਆ, ਜਾਣੀ ਕਿ ਬਹੁਤ ਠੋਕਰ ਤੋਂ ਜਾਣੀ ਕਿ ਬਹੁਤ ਦੂਰ ਆ ਜਾਣੀ ਕਿ।
ਹਾਂ, ਹਟਵਾਂ ਆ।
ਹਾਂਜੀ, ਉੱਥੋਂ ਮੰਨ ਕੇ ਚੱਲੋ ਜੀ ਪੰਜ ਸੌ ਮੀਟਰ,
ਉਹ ਦੁੱਗਰੀ ਦੇ ਸਾਹਮਣੇ ਹੋਣੀ ਆ।
ਪੰਜ ਸੌ ਮੀਟਰ ਉੱਥੋਂ ਹੈਗਾ ਦੂਰੀ।
ਸਹੀ ਆ ਜੀ।
ਹੂੰ।
ਇਹ ਮਲਕਪੁਰ ਆ ਜੀ ਆਪਾਂ ਖੜੇ। ਇਹ ਅੰਕਲ ਹੁਣੀ ਹੁਣ ਮੈਨੂੰ ਦੱਸਦੇ ਸੀਗੇ, ਹਾਂ ਜਿਹੜੇ ਹਨਾ ਕਹਿੰਦੇ ਬੋਰੇ ਲਾਏ ਆ, ਇਹ ਕੱਲ ਦੁਬਾਰਾ ਫੇਰ ਲਾਏ ਆ। ਜਿੱਦਾਂ ਪਰਸੋਂ ਰਾਤ ਨੂੰ ਕਹਿੰਦੇ ਦੋ ਵਜੇ ਜਦੋਂ ਪਾਣੀ ਉਧਰੋਂ ਛੱਡਿਆ ਸੀ ਨਾ, ਇਹ ਸਾਰੇ ਬੋਰੇ ਕਹਿੰਦੇ ਹੜ ਗਏ ਸੀ, ਇਹ ਦੁਬਾਰਾ ਬੋਰੇ ਫੇਰ ਲਾਏ ਆ। ਆ ਕੁਛ ਵੀ ਨਹੀਂ ਹੈਗਾ ਤੇ ਜਿੱਥੇ ਜਿਹੜਾ ਪਿੱਛੇ ਧੈਂਗੜਪੁਰ ਵਾਲਾ ਤਾਂ ਚਾਰ ਸੌ ਮੀਟਰ ਦਾ ਬਣੀਗਾ ਵਿੱਚ ਫ- ਫਾਸਲਾ ਹੈਗਾ, ਉਹ ਪਾਣੀ ਸਾਰਾ ਉੱਧਰ ਚੱਲਦਾ ਆ, ਇੱਥੇ ਆਏ ਆ, ਸਾਰਾ ਹੀ ਪਾਣੀ ਇੱਥੇ ਆ ਕੇ ਵੱਜ ਰਿਹਾ ਇਹਨਾਂ ਦੇ। ਆਹ ਦੇਖੋ, ਆਵਾਜ਼ ਕਰ ਰਿਹਾ ਪਾਣੀ। ਕਈ ਵੇਲੇ ਦੱਸਦੇ ਆ ਵੱਧ ਜਾਂਦਾ, ਕਈ ਵੇਲੇ ਘਟ ਜਾਂਦਾ ਆ। ਉੱਥੋਂ ਉਹ ਜਿਹੜਾ ਦਰਖਤ ਜਿਹਾ ਦਿਖਦਾ, ਉੱਥੋਂ ਤਿੰਨ ਸੌ ਫੁੱਟ ਆ ਗਿਆ। ਕਹਿੰਦੇ ਸਾਰੇ ਸੇਵਾਦਾਰ ਉੱਧਰ ਲੱਗੇ ਰਹੇ। ਆਹ ਤਾਂ ਯਾਰ ਜਾ ਕੇ ਦੇਖਿਆ ਵੀ ਵਿੱਚ ਨੂੰ ਖੋਰਾ ਪੈਣ ਲੱਗ ਪਿਆ, ਫੇਰ ਇੱਧਰੋਂ ਕੀਤਾ। ਕਹਿੰਦੇ ਇੱਧਰ ਲੰਗਰ ਚੱਲ ਰਿਹਾ ਜੀ ਸੇਵਾਦਾਰਾਂ ਦੇ ਨਾਲ ਦੀ ਨਾਲ। ਤਾਂ ਇੱਕ ਮੈਂ ਹੋਰ ਬੇਨਤੀ ਕਰਨੀ ਹੈ, ਜਿੱਦਾਂ ਅੱਜ ਮੈਂ ਹੁਣ ਉਹ ਵਿੱਚ ਕਲਿੱਪ ਵੀ ਲਾਉਣਾ ਆ, ਤਾਂ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਨਵਾਂ ਸ਼ਹਿਰ ਵੱਲੋਂ ਨਾ ਜਿੱਦਾਂ ਬਿਸਤਰੇ, ਕੱਪੜੇ ਹੜ੍ਹ ਪੀੜਤਾਂ ਲਈ ਇਕੱਠੇ ਕੀਤੇ ਜਾ ਰਹੇ ਆ। ਆਪਾਂ ਵੀ ਅੱਜ ਉੱਥੇ ਗਏ ਸੀਗੇ ਸੇਵਾ ਕਰਨ, ਬਿਸਤਰੇ ਦੇਣ। ਤਾਂ ਜਿੰਨਾ ਵੀ ਇੱਥੇ ਨਵਾਂ ਸ਼ਹਿਰ ਦੇ ਨੇੜੇ ਤੇੜੇ ਦੇ ਸੰਗਤਾਂ ਦੇਖ ਰਹੀਆਂ ਆ, ਤਾਂ ਜਿੰਨਾ ਵੀ ਹੋ ਸਕਦਾ ਕਿਸੇ ਤੋਂ ਇੱਕ ਬਿਸਤਰਾ, ਦੋ ਬਿਸਤਰੇ ਜਾਂ ਕੰਬਲ ਜਾਂ ਪਾਉਣ ਵਾਲੇ ਕੱਪੜੇ, ਮੈਂ ਵਿੱਚ ਕਲਿੱਪ ਲਾਉਂਗਾ, ਉੱਥੇ ਸਵੇਰੇ ਆਪਾਂ ਗਏ ਸੀ, ਤਾਂ ਜ਼ਰੂਰ ਸੇਵਾ ਕਰੋ ਜੀ, ਕਿਉਂਕਿ ਹੁਣ ਠੰਡ ਦਾ ਸੀਜ਼ਨ ਆ ਰਿਹਾ ਆ, ਬਸ ਹੋਰ ਵੀਹ ਦਿਨ ਰਹਿ ਗਏ ਆ ਅਕਤੂਬਰ ਦੇ ਵਿੱਚ, ਤਾਂ ਫਿਰ ਸਵੇਰੇ ਤਕਾਲਾਂ ਠੰਡ ਹੋਏ ਜਾਣੀ ਆ। ਜਿੰਨਾ ਵੀ ਕਿਸੇ ਤੋਂ ਹੋ ਸਕਦਾ ਨਵਾਂ ਸ਼ਹਿਰ ਦੇ ਨੇੜੇ ਤੇੜੇ, ਉਹਨਾਂ ਦਾ ਜਿਹੜਾ ਮੇਨ ਦਫ਼ਤਰ ਆ ਨਾ, ਉਹ ਖਾਲਸਾ ਸਕੂਲ ਆ ਜਿਹੜਾ ਚੰਡੀਗੜ੍ਹ ਰੋਡ ਤੇ, ਉਹਦੇ ਬਿਲਕੁਲ ਜਿੱਦਾਂ ਸਾਹਮਣੇ ਆ। ਆਹ ਦੇਖੋ, ਉਹਨੇ ਦਰਖਤ ਲਾਇਓ ਸੀ, ਆਹ ਦੇ ਹਟ ਗਿਆ, ਮੈਂ ਤੁਹਾਨੂੰ ਦੱਸਦਾ। ਆਹ ਦੇ ਤਾਰ ਵੀ ਨਾਲੇ ਲੈ ਗਿਆ। ਆਹ ਦੇ ਪਾਣੀ ਵੱਧ ਗਿਆ ਹੁਣ ਇਹ ਦੇਖਦਿਆਂ ਦੇਖਦਿਆਂ। ਆਹ ਦੇ ਦਰਖਤ ਵੀ ਲੈ ਗਿਆ ਨਾਲੇ ਜਿੰਨੇ ਲਾਇਓ ਸੀ ਵੱਢ ਕੇ। ਆਹ ਦੇਖੋ, ਇੱਕਦਮ ਹੀ ਲੈ ਗਿਆ, ਇੱਕਦਮ ਹੀ। ਇੱਥੇ ਗੱਲਾਂ ਕਰਦਿਆਂ ਕਰਦਿਆਂ ਸੇਵਾਦਾਰ ਉਧਰ ਕਰੇਟ ਭਰਨ ਲੱਗੇ ਹੋ ਸੀਗੇ, ਇੱਕਦਮ ਹੀ ਲੈ ਗਿਆ ਖਿੱਚ ਕੇ। ਆਉਂਦੇ ਵਿੱਚੇ ਬਹਿ ਗਏ ਦਰਖਤ ਸਾਰੇ, ਪਾਣੀ ਤੇਜ਼ ਹੋ ਗਿਆ। ਤਾਂ ਜੀ ਉਹ ਮੈਂ ਗੱਲ ਕਰਦਾ ਸੀ ਵੀ ਉੱਥੇ ਜ਼ਰੂਰ ਸੇਵਾ ਕਰੋ ਹਨਾ, ਜੇ ਕਿਸੇ ਦਾ ਹੋ ਸਕਦਾ ਆ ਭਲਾ। ਆਪਣੇ ਸਾਰਿਆਂ ਦੇ ਘਰਾਂ 'ਚ ਹੁੰਦੇ ਹੀ ਆ। ਜੇ ਆਪਾਂ ਇੱਕ ਬਿਸਤਰਾ ਦਾਨ ਕਰ ਦਵਾਂਗੇ ਤਾਂ ਕੋਈ ਆਪਾਂ ਨੂੰ ਘਾਟਾ ਨਹੀਂ ਪੈਣ ਲੱਗਾ। ਜਿੱਦਾਂ ਉੱਧਰ ਕਿਸੇ ਗਰੀਬ ਦਾ, ਜਿਨ੍ਹਾਂ ਕੋਲ ਹੈ ਨਹੀਂ ਗੇ, ਚਲੋ ਬਿਸਤਰੇ ਗਿੱਲੇ ਹੋ ਗਏ, ਹੜ੍ਹ ਗਏ ਆ, ਉਹਨਾਂ ਲਈ ਬਹੁਤ ਕੁਛ ਆ ਤੁਹਾਡਾ ਦਿੱਤਾ ਆ ਇੱਕ ਬਿਸਤਰਾ ਵੀ। ਸੋ ਮੈਂ ਵਿੱਚ ਹੁਣ ਕਲਿੱਪ ਵੀ ਲਾਉਣ ਲੱਗਾ ਆ। ਤਾਂ ਉੱਥੇ ਆਪਾਂ ਸਵੇਰੇ ਗਏ ਸੀ, ਤਾਂ ਸਰਚ ਮਾਰ ਕੇ ਗੂਗਲ ਤੇ ਵੀ ਤੁਸੀਂ ਆ ਸਕਦੇ ਆ ਹਨਾ। ਚੰਡੀਗੜ੍ਹ ਰੋਡ ਤੇ ਆ ਉਹਨਾਂ ਦਾ ਖਾਲਸਾ ਸਕੂਲ ਦੇ ਬਿਲਕੁਲ ਸਾਹਮਣੇ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ।
ਬਾਕੀ ਆ ਜੀ ਆਪਾਂ ਦੇ ਨਵਾਂ ਸ਼ਹਿਰੇ ਖੜੇ ਆ ਜਿੱਦਾਂ ਇੱਥੇ ਹਨਾ, ਜਿਹੜੇ ਹੜ੍ਹ ਪ੍ਰਭਾਵਿਤ ਇਲਾਕੇ ਆ ਉੱਥੇ ਨੂੰ ਜਿੱਦਾਂ ਕੱਪੜਿਆਂ ਦੀ, ਬਿਸਤਰਿਆਂ ਦੀ ਸੇਵਾ ਚੱਲ ਰਹੀ ਆ ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਨਵਾਂ ਸ਼ਹਿਰ ਵੱਲੋਂ। ਅੱਜ ਇੱਥੇ ਪੈਕਿੰਗ ਹੋ ਰਹੀ ਆ, ਆਂਦੇ ਇਦਾਂ ਬੰਡਲ ਬਣਾ ਬਣਾ ਕੇ ਰੱਖੀ ਜਾਂਦੇ ਆ। ਰਜਾਈਆਂ, ਤਲਾਈਆਂ ਜੋ ਵੀ ਹੋਵੇ, ਕੰਬਲ ਹੋਵੇ, ਜੇ ਕਿਸੇ ਮੇਰੇ ਵੀਰ ਭੈਣ ਨੇ ਸੇਵਾ ਕਰਨੀ ਹੋਵੇ ਨਵਾਂ ਸ਼ਹਿਰ ਦੇ ਵਿੱਚ ਪਤਾ ਹੀ ਆ, ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਨਵਾਂ ਸ਼ਹਿਰ, ਖਾਲਸਾ ਸਕੂਲ ਦੇ ਬਿਲਕੁਲ ਸਾਹਮਣੇ ਆ ਇਹਨਾਂ ਦਾ ਜਿੱਦਾਂ ਦਫ਼ਤਰ, ਤਾਂ ਉੱਥੇ ਸੇਵਾ ਕਰ ਸਕਦੇ ਆ ਕੱਪੜਿਆਂ ਦੀ, ਕਿਉਂਕਿ ਪੰਜ ਛੇ ਮਹੀਨੇ ਹਜੇ ਚੱਲੀ ਜਾਣਾ ਆ। ਇੱਧਰ ਵੀ ਆਂਦੇ ਪੈਕਿੰਗ ਹੋ ਰਹੀ ਆ ਸਾਰੀ, ਪਾਉਣ ਵਾਲੇ ਕੱਪੜਿਆਂ ਦੀ ਵੀ ਹੋ ਰਹੀ ਆ।
ਹਾਂਜੀ ਹਾਂਜੀ।
ਤਾਂ ਬਿਸਤਰਿਆਂ ਦੀ ਵੀ ਹੋ ਰਹੀ ਆ, ਸੇਵਾਦਾਰ ਲੱਗੇ ਹੋਆ। ਜੇ ਕਿਸੇ ਦੀ ਸ਼ਰਧਾ ਹੋਵੇ ਕੱਪੜੇ ਜਿੱਦਾਂ ਲੇਡੀ ਸੂਟ, ਸ਼ਰਟਾਂ ਕੋਈ ਵੀ ਲੈ ਕੇ ਵੀ ਦੇ ਸਕਦਾ ਆ ਹਨਾ। ਤਾਂ ਇੱਥੇ ਗੱਦਿਆਂ ਦੀ ਸੇਵਾ ਚੱਲ ਰਹੀ, ਰਜਾਈਆਂ, ਕੰਬਲ, ਸਰਾਣੇ, ਜੋ ਵੀ ਕਿਸੇ ਦੀ ਇੱਛਾ ਹੋਵੇ ਹਨਾ ਦੇ ਸਕਦਾ ਆ। ਸੇਵਾਦਾਰ ਇਕੱਠੇ ਹੋਣ ਲੱਗ ਪਏ ਆ, ਜਿੱਦਾਂ ਟਰਾਲੀਆਂ ਤੇ ਖੜੀਆਂ ਆ, ਟਰਾਲੀਆਂ ਭਰ ਭਰ ਕੇ ਹੁਣ ਕਹਿੰਦੇ ਭੇਜਣੇ ਆ। ਹਫ਼ਤੇ ਬਾਅਦ ਇੱਥੇ ਆਉਂਦੇ ਹੁੰਦੇ ਆ ਸਾਰੇ, ਜਿੱਦਾਂ ਉਧਰੋਂ ਦਫ਼ਤਰ ਚੋਂ ਲਿਆ ਕੇ ਇੱਥੇ ਰੱਖ ਲੈਂਦੇ, ਇੱਥੋਂ ਫਿਰ ਪੈਕਿੰਗਾਂ ਹੋ ਹੋ ਕੇ ਛੇ ਮਹੀਨੇ ਹਜੇ ਇੱਦਾਂ ਹੀ ਕੰਮ ਚੱਲੂਗਾ ਜੀ। ਕਿਸੇ ਦੀ ਵੀ ਸ਼ਰਧਾ ਹੋਵੇ, ਕੋਈ ਦੋ ਚਾਰ ਰਜਾਈਆਂ, ਤਲਾਈਆਂ, ਕੁਛ ਵੀ ਸਰਾਣੇ ਦੇ ਸਕਦੇ ਆ ਤੁਸੀਂ। ਖਾਲਸਾ ਸਕੂਲ ਦੇ ਬਿਲਕੁਲ ਸਾਹਮਣੇ ਆ ਦਫ਼ਤਰ, ਕੰਬਲ ਦੇ ਸਕਦੇ ਆ, ਜੋ ਵੀ ਕੋਈ ਆਪਣੀ ਸ਼ਰਧਾ ਅਨੁਸਾਰ ਹੜ੍ਹ ਪੀੜਤ ਪ੍ਰਭਾਵਿਤ ਜਿਹੜੇ ਇਲਾਕੇ ਆ ਉੱਥੇ ਨੂੰ ਭੇਜਣੇ ਆ ਇਹਨੇ। ਆ ਜਾ ਰਿਹਾ ਜੀ ਹੜ੍ਹ ਪ੍ਰਭਾਵਿਤ ਇਲਾਕਿਆਂ ਲਈ ਨਵਾਂ ਸ਼ਹਿਰ ਤੋਂ ਟਰੱਕ ਭਰ ਕੇ ਅੱਜ ਸਮਾਨ ਦਾ, ਗੁਰੂ ਨਾਨਕ ਮਿਸ਼ਨ ਸੇਵਾ ਸੁਸਾਇਟੀ ਨਵਾਂ ਸ਼ਹਿਰ ਵੱਲੋਂ।
ਆ ਖਾ ਲਿਓ, ਅੱਛਾ ਹੁਣੇ ਠੰਡੇ ਹੋ ਜਾਣੇ।
ਹੁਣ ਆਪਾਂ ਆ ਗਏ ਆ ਜੀ ਤਾਜੋਵਾਲ। ਉਹ ਜਿੱਦਾਂ ਮੈਂ ਤੁਹਾਨੂੰ ਦਿਖਾ ਦਿੰਦਾ, ਦੇਖਦੇ ਆਏ ਆ ਅੱਜ ਅਸੀਂ ਦਰਿਆ ਦੇ ਨਾਲ ਨਾਲ ਹੀ ਆਏ ਆ ਹਨਾ ਬੰਨ ਤੇ। ਕਈ ਜਗ੍ਹਾ ਤੋਂ ਤਾਂ ਬਈ ਇੱਧਰੋਂ ਆਉਂਦਿਆਂ ਨੂੰ ਦਿਸਣੋਂ ਹੀ ਹਟ ਜਾਂਦਾ ਆ ਪਾਣੀ ਵੀ ਕਿੱਡੀ ਕੁ ਦੂਰ ਚੱਲਦਾ, ਪਰ ਇੱਥੇ ਤਾਜੋਵਾਲ ਆ ਕੇ ਫੇਰ ਇੱਥੇ ਨਾਲ ਹੀ ਲੱਗ ਜਾਂਦਾ ਆ ਜਿੱਦਾਂ। ਪਰ ਪਾਣੀ ਘਟਿਆ ਆ ਬਹੁਤ ਹੁਣ, ਇਹ ਤਾਂ ਇੱਧਰਲੇ ਪਾਸੇ ਚੱਲਦਾ ਕਰਕੇ ਤਾਂ ਲੱਗਦਾ ਆ। ਪਾਣੀ ਦੇ ਹਾਲਾਤ ਬਹੁਤ ਠੀਕ ਆ ਹਜੇ, ਇੱਥੇ ਸੇਵਾ ਇੱਥੇ ਵੀ ਚੱਲ ਰਹੀ ਆ। ਮੈਂ ਤੁਹਾਨੂੰ ਦਿਖਾ ਦਵਾਂ, ਸੇਵਾਦਾਰ ਬੀਬੀਆਂ ਵੀ ਤਾਂ ਭਰਾ ਵੀ ਲੱਗੇ ਹੋ ਆ।
ਜੇ ਉੱਪਰੋਂ ਹੁਣ ਪਾਣੀ ਨਾ ਛੱਡਣ, ਠੀਕ ਠਾਕ ਰਵੇ, ਮੀਂਹ ਨਾ ਪੈਣ ਤਾਂ ਵਧੀਆ ਆ, ਕੋਈ ਖਤਰੇ ਵਾਲੀ ਹੁਣ ਗੱਲ ਨਹੀਂ ਹੈਗੀ। ਉਹ ਦੇ ਸੇਵਾਦਾਰ ਵੀ ਇੱਧਰ ਲੱਗੇ ਹੋ ਆ। ਆਹ ਦੇ ਸਾਹਮਣੇ ਇਹ ਜਿਹੜਾ ਮਗਰੋਂ ਪਾੜਾ ਜਿਹਾ ਪਾਇਆ ਸੀ ਨਾ, ਉਹ ਆ। ਆ ਪਹਿਲਾਂ ਵਾਲਾ ਤਾਂ ਬਿਲਕੁਲ ਸਹੀ ਆ, ਹੁਣ ਇੱਥੋਂ ਤਾਂ ਸਹੀ ਆ। ਨਾਲ ਦਰਖਤ ਰੁਖਤ ਲਾਇਓ ਆ ਵੱਢ ਕੇ, ਅਗਲੇ ਪਾਸੇ ਕੁਛ ਆਪ ਆ ਆ ਕੇ ਕਹਿੰਦੇ ਲੱਗੀ ਜਾਂਦੇ ਆ। ਆਹ ਦੀ ਤਾਂ ਹੜਿਆ ਆਉਂਦਾ ਵਿੱਚ ਫਸ ਜਾਂਦਾ ਜਦੋਂ, ਫਿਰ ਗਾਹਾਂ ਨਹੀਂ ਜਾਂਦਾ। ਮੈਂ ਤੁਹਾਨੂੰ ਉਧਰੋਂ ਵੀ ਦਿਖਾਲਦਾ ਆ। ਸੇਵਾ ਹਜੇ ਚੱਲੀ ਜਾਂਦੀ ਆ ਥੈਲੇ ਭਰਨੇ ਦੀ। ਆ ਖਾਲੀ ਆ ਥੈਲੇ ਸੀਮੈਂਟ ਵਾਲੇ ਪਏ, ਤਾਂ ਆਹ ਟਰੈਕਟਰ ਟਰੂਕਟਰ ਖੜੇ ਆ ਮਿੱਟੀ ਦੇ ਆਇਓ। ਤਾਂ ਉਹ ਉੱਧਰ ਬੀਬੀਆਂ ਬਹੁਤ ਆ ਲੱਗੀਆਂ ਆ, ਇੱਧਰੋਂ ਹੀ ਅਸੀਂ ਆਏ ਆ। ਤਾਂ ਸੇਵਾ ਚੱਲੀ ਜਾਂਦੀ ਆ ਇੱਦਾਂ। ਹਜੇ ਜਾਲ ਬੰਨਣ ਦਾ ਵੀ ਕੰਮ ਚੱਲੀ ਜਾਂਦਾ ਹੈ ਨਾਲ ਦੀ ਨਾਲ, ਕਿਉਂਕਿ ਵੀ ਹੁਣ ਬੰਨ ਨੂੰ ਜਿੱਥੋਂ ਕ ਵਾਢਾ ਲੱਗਾ ਉਹਨੂੰ ਚੰਗੀ ਤਰ੍ਹਾਂ ਹੀ ਹੁਣ ਕਰਕੇ ਹਟੂਗੇ ਸੈੱਟ ਵੈਟ। ਹਾਂ ਦੇ ਸੇਵਾਦਾਰ ਲੱਗੇ ਹੋ ਇੱਥੇ। ਇੱਥੇ ਉਦਾਂ ਲੱਗ ਗਿਆ ਸੀ, ਆ ਪਿੱਛੇੋਂ ਸੈੱਟ ਹੋਇਆ ਸੀ। ਕਿੱਦਾਂ ਭਾਜੀ?
ਠੀਕ ਹੈ ਸਰ।
ਹਾਂਜੀ ਵਧੀਆ। ਇੱਥੋਂ ਪਿੱਛੇੋਂ ਸੈੱਟ ਹੋਇਆ ਸੀ ਤਾਂ ਇੱਥੇ ਵਾਢਾ ਲੱਗ ਗਿਆ ਸੀਗਾ। ਅੱਗਿਓਂ ਵੀ ਮੈਂ ਤੁਹਾਨੂੰ ਦਿਖਾਲਦਾ ਇੱਕ ਜਿੱਥੋਂ ਤੇਜ਼ ਹੁੰਦਾ ਕੰਮ ਚੱਲ ਰਿਹਾ ਆ। ਕੁਛ ਅਫਸਰ ਆਏ ਵਾ ਉਹ ਕਰਵਾ ਰਹੇ ਆ, ਕੁਛ ਸੇਵਾਦਾਰ ਆ ਲੱਗੇ ਉਹ ਕਹਿੰਦੇ ਵਿੱਚ। ਆ ਇੱਥੇ ਵੀ ਲੰਗਰ ਪ੍ਰਸ਼ਾਦਾ ਚੱਲ ਰਿਹਾ ਜੀ। ਆ ਜਿਹੜੀ ਮੋਰੇ ਥੋੜੀ ਜਿਹੀ ਟੱਕਰ ਜਿਹੀ ਸੀ ਨਾ, ਇਹ ਉੱਧਰ ਆਪਾਂ ਹੁਣ ਆਏ ਹਾਂ ਜਿੱਥੇ ਪਾਣੀ ਆ ਕੇ ਜ਼ਿਆਦਾ ਵੱਜਦਾ ਸੀਗਾ।
ਇਹ ਸਾਡਾ ਕੋਈ ਹੋ ਗਿਆ।
ਆਹ ਉਹ ਟੱਕਰ ਜਿਹੀ ਆ ਜੀ ਜਿੱਥੇ ਸਿੱਧਾ ਆ ਕੇ ਪਾਣੀ ਵੱਜਦਾ ਸੀ। ਪਾਣੀ ਵਿੱਚੋਂ ਤਾਂ ਹੁਣ ਦੇਖੋ ਲੈਵਲ ਬਹੁਤ ਘਟ ਗਿਆ ਆ, ਦਿਸਣ ਲੱਗ ਪਿਆ, ਨਹੀਂ ਤਾਂ ਇਹ ਤਾਂ ਸਾਰਾ ਲੁਕਿਆ ਹੀ ਆਉਂਦਾ ਸੀ। ਪਰ ਇੱਥੇ ਨੂੰ ਸਿੱਧਾ ਜਿੱਦਾਂ ਪਾਣੀ ਵੱਜ ਰਿਹਾ ਆ। ਇਹ ਮੂਹਰੇ ਪ੍ਰਬੰਧ ਕੀਤੇ ਆ ਸੇਵਾਦਾਰਾਂ ਨੇ। ਆ ਇੱਕ ਤਾਂ ਬੱਟਿਆਂ ਜਿਹਾਂ ਦਾ ਹੜਾ ਕੇ ਲੈ ਗਏ। ਆਹ ਦੇਖੋ ਜਿਹੜਾ ਮੈਂ ਤੁਹਾਨੂੰ ਪਿਛਲੀ ਵੀਡੀਓ 'ਚ ਦਿਖਾ ਲਿਆ ਸੀਗਾ ਵੀ ਟੇਢਾ ਹੀ ਹੋ ਗਿਆ ਥੱਲੇ ਨੂੰ। ਬਹੁਤ ਹੁਣ ਤਾਂ ਪਾਣੀ ਘਟਿਆ ਆ, ਉੱਦਣ ਤਾਂ ਬਰਾਬਰ ਹੀ ਚੱਲਦਾ ਸੀਗਾ। ਪਾਣੀ ਤਾਂ ਚਾਰ ਪੰਜ ਫੁੱਟ ਹੁਣ ਥੱਲੇ ਚੱਲ ਰਿਹਾ ਆ। ਉੱਥੇ ਕਿਆ ਥੋੜ੍ਹੇ ਜਿਹੇ ਲਾਇਓ ਥੈਲੇ, ਉੱਥੋਂ ਕਹਿੰਦੇ ਪਾਣੀ ਘੁੰਮਣ ਜਿਹਾ ਲੱਗ ਪਿਆ ਸੀਗਾ ਵਿੱਚ ਨੂੰ। ਹਾਂ ਦੇ ਇੱਥੋਂ ਬਾਕੀ ਠੀਕ ਹੈ ਜੀ ਸਾਰੇ ਪਾਸਿਆਂ ਤੋਂ। ਹੁਣ ਕੱਲ ਨੂੰ ਜਾਣਾ ਆਪਾਂ ਵੀ ਉੱਧਰ ਬੁਰਜ ਟਹਿਲ ਦਾ ਸੇਵਾ ਤੇ। ਪਹਿਲਾਂ ਰਾਜਾ ਸਾਹਿਬ ਦੇ ਜਾਵਾਂਗੇ, ਉਸ ਤੋਂ ਬਾਅਦ ਫਿਰ ਉੱਧਰ ਜਾਵਾਂਗੇ ਸੇਵਾ ਤੇ, ਕਿਉਂ ਉੱਥੇ ਜ਼ਿਆਦਾ ਲੋੜ ਆ। ਹੁਣ ਇੱਥੇ ਤਾਂ ਠੀਕ ਹੀ ਆ। ਬਾਕੀ ਸਤਿ ਸ੍ਰੀ ਅਕਾਲ ਜੀ, ਮਿਲਾਂਗੇ ਕਿਸੇ ਅਗਲੇ ਬਲੌਗ ਦੇ ਵਿੱਚ।